ਲੈ ਲਓ ਤਕਲੇ ਖੁਰਚਣੇ, ਬੱਠਲਾਂ ਦੇ ਥੱਲੇ ਲਵਾ ਲਓ, ਗੁਬਾਰੇ ਲੈ ਲਓ। ਵੇ ਅਮਲੀਆ, ਤੂੰ ਤੇ ਬੜੀ ਰੌਣਕ ਲਾ ਰੱਖੀ ਐ ਅੱਜ।
ਓ ਤਾਰੋ, ਆ ਲਿਆਂਦੀ, 1600 ਲਾ ਕੇ ਆਇਆਗਾ। ਹੁਣ ਐ ਸੁਣਾਉਂਦੀ, ਅੱਗੇ ਸਦੀਕ ਹੀ ਰੁੱਸਿਆ ਰਹਿੰਦਾ ਸੀਗਾ, ਕਦੇ ਕਿ ਸਾਡਾ ਜੀ ਮੌਸਮ ਕੇ ਕਾਰਨ ਨੈਟਵਰਕ ਨਹੀਂ ਹੈ, ਕਦੇ ਚੀਂ ਕਰਦਾ ਸੀ ਮੀਂਹ। ਹੁਣ ਸਾਰੇ ਦੇਖਣ ਲੱਗੀਆਂ ਨਾ ਮਹਿਫਲਾਂ।
ਗੱਲ ਤੇ ਸਹੀ ਏ ਵੇ ਅਮਲੀਆ, ਜ਼ਿੰਦਗੀ ਤੇ ਤੇਰੀ ਏ, ਅਸੀਂ ਤੇ ਐਵੇਂ ਧਰਤੀ ਘੇਰੀ ਏ।
ਓਹੋ ਤਾਰੋ, ਊਈਂ ਲੱਗਦਾ ਹੁੰਦਾ ਦੂਜੇ ਦੀ ਥਾਲੀ 'ਚ ਲੱਡੂ ਵੱਡਾ। ਮੈਂ ਵੀ ਦੁਖੀ ਐ, ਹੁਣ ਮੈਂ ਜਵਾਕਾਂ ਵੱਲੋਂ ਦੁਖੀ ਐ, ਫਿਰ ਮੈਂ ਲੋਕਾਂ ਦੇ ਨਾਲ ਖੇਡ ਲੈਨਾ ਹੈਗਾ।
ਹਾਏ ਮੈਂ ਮਰ ਜਾਂ, ਤੂੰ ਜਵਾਕਾਂ ਵੱਲੋਂ ਦੁਖੀ ਏ ਤੇ ਆਹ ਲਿਆ ਤੇਰੇ ਜਵਾਕ ਬੈਠੇ ਨੇ।
ਓਏ ਇਹ ਤਾਂ ਫੈਨ ਨੇਗੇ ਮੇਰੇ, ਫੈਨ ਨਹੀਂ ਹੁੰਦੇ ਜਿਵੇਂ, ਉਹ ਨੇ ਇਹ।
ਫੈਨ ਨੂੰ ਤੇ ਤੂੰ ਆਰ ਨੇ ਤੇ ਨਾ ਵੱਡਾ ਬਣਿਆ ਫਿਰਦਾ ਕਲਾਕਾਰ।
ਓਏ ਉਹ ਵੀ ਆਪਣਾ ਹੀ ਚੇਲਾ ਹੈ, ਕੋਈ ਗੱਲ ਨਹੀਂ ਹੈਗੀ ਐਡੀ।
ਤੇ ਮੈਨੂੰ ਐਂ ਦੱਸ ਤੂੰ ਕਿ ਕਿੰਨੇ ਦੀ ਲੈ ਕੇ ਆਇਆ?
ਇਹ ਤਾਂ ਤੂੰ ਛੱਡ, 1600 ਦੀ ਐ। ਤਾਰੋ, ਤੂੰ ਕੱਲ ਮੈਨੂੰ ਲੱਗਦੀ ਦਿਸੀ ਨਹੀਂ, ਮੈਂ ਬੜਾ ਭਾਲਿਆ ਤੈਨੂੰ।
ਓ ਤੈਨੂੰ ਕੀ ਦੱਸਾਂ ਅਮਲੀਆ, ਦੱਸਿਆ ਤੇ ਸੀ, ਉਹ ਢਾਣੀ ਵਾਲੇ ਨੇ ਨਾ, ਬਹੂ ਨੂੰ ਬੜਾ ਹੀ ਤੰਗ ਕਰਦੇ ਨੇ। ਮੈਂ ਤਾਂ ਉਹਦੇ ਮੈਕੇ ਘਰ ਗਈ ਸੀ, ਉੱਥੇ ਜਾ ਕੇ ਤੇ ਮੇਰਾ ਮਨ ਬੜਾ ਹੀ ਉਦਾਸ ਹੋਇਆ। ਉਹ ਵਿਚਾਰੇ ਬੜੇ ਹੀ ਔਖੀ ਐ, ਉਹ ਤਾਂ ਆਪਣੇ ਪੇਕਿਆਂ ਵੱਲੋਂ ਵੀ, ਇਹਨਾਂ ਨੂੰ ਤੇ ਰਤਾ ਹੀ ਤਰਸ ਨਹੀਂ ਆਂਦਾ ਉਹ ਤੇ।
ਓਏ ਉਹਦਾ ਰੈਂਗਲੇ ਭਾਲਦਾ ਜਵਾਕ ਜਾ, ਹੈਂ, ਅੜਿਆ ਨਹੀਂ ਕਦੇ ਮੇਰੇ ਵਰਗੇ ਨੂੰ। ਜਿੱਦੇ ਲਾਈ ਨਾ ਤੌਣੀ, ਉਹ ਤਾਂ ਸੱਪ ਵਾਂਗੂ ਸਿੱਧਾ ਕਰ ਦੂੰ ਮੈਂ।
ਗੱਲ ਤੇ ਤੇਰੀ ਸਹੀ ਐ ਅਮਲੀਆ, ਜੇ ਸਾਰੇ ਬੰਦੇ ਤੇਰੇ ਵਰਗੇ ਹੋਣ ਤੇ ਕੋਈ ਧੀ ਭੈਣ ਨੂੰ ਤੰਗ ਹੀ ਨਾ ਕਰੇ।
ਤੇ ਫੇਰ ਉਹ ਹੁਣ ਕੀ ਕਹਿੰਦੇ ਨੇ?
ਕਹਿਣਾ ਕੀ ਏ, ਵਿਚਾਰੀ ਦਾ ਭਤੀਜਾ ਵੀ ਲੱਤ ਤੋਂ ਵਾਂਝਾ ਏ, ਰੱਜੋ ਬੱਤਾ ਏ, ਵਿਚਾਰੇ ਗਰੀਬ ਜੇ ਨੇ, ਆਟਾ ਕੋਟਾ ਸਭ ਵਿਚਾਰਿਆਂ ਦੇ ਘਰ ਵਿੱਚ ਖਤਮ ਸੀ ਤੇ ਮੈਂ ਤਾਂ ਥੋੜੀ ਜਿਹੀ ਮਦਦ ਕਰਕੇ ਆਈ ਹਾਂ ਉਹਨਾਂ ਦੀ।
ਅੱਛਾ ਤਾਰੋ, ਇਹ ਤਾਂ ਫਿਰ ਤੂੰ ਬਹੁਤ ਵਧੀਆ ਕੰਮ ਕਰਕੇ ਆਈ ਐ, ਜਿਹੜਾ ਤੂੰ ਉਹਨਾਂ ਦੀ ਗਰੀਬਾਂ ਦੀ ਮਦਦ ਕਰ ਆਈ। ਐਈਂ ਬੰਦੇ ਨੂੰ ਹੋਣਾ ਚਾਹੀਦਾ ਹੈਗਾ। ਹੁਣ ਮੈਂ ਪੈਸੇ ਇਹਦੇ ਲਾਤੇ, ਨਹੀਂ ਮੈਂ ਤੈਨੂੰ ਆਪਦੇ ਕੋਲੋਂ ਵੀ ਦੇ ਦਿੰਦਾ 500-400, ਤੂੰ ਵਿਚਾਰੇ ਨੂੰ ਹੋਰ ਦੇ ਦਿੰਦੀ।
ਚੱਲ। ਚੱਲ ਕੋਈ ਨਹੀਂ, ਜਿਉਂਦਾ ਵਸਦਾ ਰਹਿ, ਤੂੰ ਤਾਂ ਬੜਾ ਖੁਸ਼ ਦਿਲ ਇਨਸਾਨ ਹੈ, ਤੈਨੂੰ ਦੇਖ ਕੇ ਤੇ ਮੇਰੀ ਵੀ ਰੂਹ ਖੁਸ਼ ਹੋ ਜਾਂਦੀ।
ਓ ਤਾਰੋ, ਤੂੰ ਤਾਂ ਦਿਲ ਹੀ ਜਿੱਤ ਲਿਆ ਧਰਮ ਨਾਲ। ਕੁੜੀ ਹੋਵੇ ਤਾਂ ਤੇਰੇ ਵਰਗੀ ਹੋਵੇ। ਤੈਨੂੰ ਦਿਲੋਂ ਅਸੀਸਾਂ, ਖੁਸ਼ੀਆਂ ਹੀ ਮਾਣੇ ਤੂੰ।
ਮੈਂ ਤੇ ਆਪ ਕਹਿਨੀ ਆ, ਬੰਦਾ ਹੋਵੇ ਤੇ ਤੇਰੇ ਵਰਗਾ ਹੋਵੇ। ਤੇ ਕੀ ਹੋ ਗਿਆ? ਤੇ ਰੋਣ ਕਿਉਂ ਲੱਗ ਗਿਆ ਵੇ ਅਮਲੀਆ?
ਓ ਬਸ ਤਾਰੋ, ਊਈਂ ਮਨ ਜਾ ਭਰਿਆ ਆਉਂਦਾ ਹੈ ਮੇਰਾ, ਮੈਥੋਂ ਨਾ ਦੁੱਖ ਦੇਖਿਆ ਨਹੀਂ ਜਾਂਦਾ ਕਿਸੇ
ਹਾਏ ਹਾਏ, ਮੈਂ ਮਰ ਜਾਂ, ਤੂੰ ਤੇ ਬਿਲਕੁਲ ਹੀ ਮੇਰੇ ਵਰਗਾ ਹੈ, ਮੇਰੇ ਤੋਂ ਤਾਂ ਆਪ ਕਿਸੇ ਦਾ ਦੁੱਖ ਨਹੀਂ ਦੇਖਿਆ ਜਾਂਦਾ ਸੱਚੀ।
ਹੋਰ।
ਚੱਲ ਕੋਈ ਨਹੀਂ, ਮੈਂ ਤੇ ਪਾਗਲ ਏ, ਕਿਹੜੀਆਂ ਗੱਲਾਂ ਚ ਲਾ ਕੇ ਬਹਿ ਗਈ, ਤੇਰਾ ਵੀ ਮਨ ਖਰਾਬ ਕਰਤਾ। ਚੱਲ ਮੈਂ ਪਿੰਡ ਚ ਹੋਕਾ ਦੇ ਆਵਾਂ।
ਓ ਤਾਰੋ, ਆ ਤੂੰ ਸਾਰੇ ਬੁਲਬੁਲੇ ਜਿਹੇ ਦੇ ਦੇ ਮੈਨੂੰ ਅੱਜ।
ਲੈ ਵੇ ਅਮਲੀਆ, ਤੂੰ ਵੀ ਕੀ ਯਾਦ ਰੱਖੇਂਗਾ, ਤਾਰੋ ਨੂੰ ਮਿਲਿਆ ਸੀ।
ਕਿੰਨੇ ਦੇ ਬਣ ਗਏ? ਆ ਲੈ, ਪੈਸੇ ਵੀ ਲੈ ਜਾ।
ਇਹ ਕੋਈ ਪੈਸਿਆਂ ਦੀ ਲੋੜ ਨਹੀਂ, ਇਹ ਬੱਚੇ ਤੇ ਸਾਂਝੇ ਹੁੰਦੇ ਆ, ਬੱਚੇ ਤੇ ਬਜ਼ੁਰਗ ਤੇ ਸਭ ਦੇ ਸਾਂਝੇ ਹੁੰਦੇ ਜੇ ਕੋਈ ਸਮਝੇ ਤੇ।
ਓ ਚੱਲ ਕੋਈ ਨਹੀਂ, ਮੈਂ ਤੇਰੇ ਮੈਨੂੰ ਲੱਗਦੀ 70 ਰੁਪਏ ਬਣਦੇ ਆ ਸਾਰਿਆਂ ਦੇ, ਮੈਂ ਦੇਊਂ ਪੈਸੇ ਤੇਰੇ, ਚੰਗਾ?
ਕੋਈ ਨਹੀਂ, ਫਿਰ ਕਰ ਲਵਾਂਗੇ ਹਿਸਾਬ ਕਿਤਾਬ।
ਚੰਗਾ।
ਚੱਲ ਠੀਕ ਹੈ, ਜਿਉਂਦਾ ਵਸਦਾ ਰਹਿ, ਰੱਬ ਤੇਰੇ ਬੱਚੇ ਨੂੰ ਰਾਜੀ ਰੱਖੇ।
ਓਏ ਲਓ ਓਏ ਪੁੱਤ, ਅੱਜ ਤਾਂ ਤੁਹਾਨੂੰ ਖਾੜਾ ਵੀ ਸੁਣਾਊਂਗਾ ਤੇ ਇੱਕ ਇੱਕ ਤੁਹਾਨੂੰ ਬੁਲਬੁਲਾ ਵੀ ਦੇਊਂਗਾ, ਚੰਗਾ? ਆਹ ਵੰਡ ਲਿਓ ਆਪਸ ਵਿੱਚ ਓਏ, ਆਹ ਲਓ।
ਲੈ ਹੁਣ ਲਾਈਏ ਦੁਬਾਰੇ ਗਾਣਾ। ਆ ਲੈ। ਕੱਟ। ਭਮੀਰੀਆਂ।